ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਆਪਣਾ ਸਾਧੂ ਸਿੰਘ ਹੈ ਜੀ, ਪਿੰਡ ਸੰਘੇੜਾ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਆਪਣਾ?
ਮੋਬਾਈਲ ਨੰਬਰ ਪੰਜ ਸੱਤ ਦੋ ਅੱਠ ਅੱਠ ਚੁਰੰਜਾ ਜ਼ੀਰੋ ਪਚਾਸੀ।
ਪਚੱਤਰ ਦੋ ਸੌ ਅਠਾਸੀ ਚੁਰੰਜਾ ਜ਼ੀਰੋ ਪਚਾਸੀ।
ਚੁਰੰਜਾ ਜ਼ੀਰੋ ਪਚਾਸੀ।
ਜਿਹੜੇ ਆਪਾਂ ਪਹਿਲੇ ਨੰਬਰ ਵੈੜ ਦੇਖਦੇ ਹਾਂ ਜੀ, ਕਿਹੜਾ ਸੂਆ ਸੂੰਦੀ ਹੈ?
ਇਹ ਦੂਜਾ ਸੂਆ ਬਈ।
ਦੂਜਾ ਸੂਆ, ਕਿਆ ਕੁ ਦਿਨ ਦੀ ਕੱਚੀ ਆ?
ਦਿਨ ਇਹਦੇ ਲੈ ਜੂ ਹਜੇ ਦਸ ਬਾਰਾਂ ਬਈ, ਢਿੱਲਾਂ ਢੁੱਲਾਂ ਬਹੁਤ ਪਈਆਂ।
ਦਸ ਦਸ ਬਾਰਾਂ ਦਿਨ ਸੂਣ ਚ ਬਾਕੀ ਤੇ ਦੂਜਾ ਸੂਆ ਸੂੰਦੀ ਹੈ ਹਨਾ।
ਹਾਂ,
ਤੇ ਠੰਡੀ ਸੀਲ ਦਾ ਕੋਈ ਅੰਤ ਨਹੀਂ ਮੈਂ ਕਹਿੰਦਾ।
ਠੰਡੀ ਬਹੁਤ ਆ।
ਤੇ ਆਪਾਂ ਨੂੰ ਮਾਲਕਾਂ ਨੇ ਦੱਸਿਆ ਹੋਣਾ ਦੁੱਧ ਕਿੰਨਾ ਕੁ ਪਾਇਆ ਬਲੂਨ ਨੇ
ਦੁੱਧ ਬਈ ਇਹਨੇ ਪਾਇਆ ਅਠਾਰਾਂ ਉੱਨੀ ਕਿਲੋ,
ਇਸ ਵਾਰ, ਅੰਦਾਜ਼ਾ ਲਾਈਏ ਆਪਾਂ।
ਵੀਹ ਪਾਰ ਕਰੂ।
ਭਾਅ ਇਹਦਾ ਕੀ ਰੱਖਿਆ?
ਭਾ ਇਹਦਾ ਬਾਹਠ ਹਜ਼ਾਰ ਬਈ। ਢਿੱਲਾਂ ਢੁੱਲਾਂ ਬਹੁਤ ਪਈਆਂ, ਹਜੇ ਬਣਨਾ ਬਹੁਤ ਆ।
ਮਾਨਤਾਨ ਹੋ ਜੂ? ਬਾਹਠ ਹਜ਼ਾਰ ਚੋਂ ਗੁੰਜਾਇਸ਼ ਹੋ ਜੂਗੀ?
ਹਾਂ, ਹੋ ਜੂ ਬਈ।
ਤੋਰੀ ਬਾਹਰ ਨੂੰ। ਸੋ ਵੀਰੋ, ਬਾਹਠ ਹਜ਼ਾਰ ਦੇ ਵਿੱਚੋਂ ਗੁੰਜਾਇਸ਼ ਹੋ ਜੂ। ਪਹਿਲੇ ਨੰਬਰ ਜਿਹੜੀ ਵੈੜ ਦੇਖਦੇ ਆ, ਦੂਜਾ ਸੂਆ ਸੂੰਦੀ ਪਈ ਆ, ਜਿੰਦ ਜਾਨ ਬਹੁਤ ਆ, ਰਾਜੀ ਸਮੀ ਪਲੀ ਵੀ ਵੈੜ ਆ ਗਈ ਤੇ ਦੂਜਾ ਸੂਆ ਸੂਣ ਨੂੰ ਮੰਨ ਕੇ ਚੱਲੀਏ ਦਸ ਦਿਨ ਲੈ ਸਕਦੀ ਆ ਹਨਾ।
ਹਾਂ, ਦਸ ਤੋਂ ਬਾਰਾਂ ਦਿਨ ਲਊ।
ਠੀਕ ਹੈ। ਸੋ ਕ੍ਰਾਸ ਪੈ ਗਈ ਤੇ ਪੈਂਦੀ ਜਰਸੀ ਦੇ ਅੰਗ ਜਾ ਹਨਾ।
ਹਾਂ, ਜਰਸੀ ਅੰਗ ਜਾਂ ਐ ਕ੍ਰੋਸ ਆ।
ਠੀਕ ਹੈ, ਪਾਊ ਦੁੱਧ ਫੈਟ ਵਾਲਾ ਤੇ ਲੈ ਚੱਲ ਬੰਨ ਦੇ, ਕੋਈ ਚੱਕਰ ਨਹੀਂ। ਸੋ ਦੂਜਾ ਸੂਆ ਸੂੰਦੀ ਆ, ਕੀਮਤ ਸਿਰਫ ਇਹਦੀ ਬਾਹਠ ਹਜ਼ਾਰ ਰੁਪਈਆ। ਸੋ ਪੂਰੀ ਜਿੰਦ ਜਾਨ ਸਾਫ ਸੁਥਰੀ, ਰਾਜੀ ਸਮੀ ਬਲੀ ਤੇ ਝੋਲੀ ਵਾਲੀ, ਫਿੱਟ ਫਾਟ ਲੇਵਾ ਜਮਾ ਦੂਜਾ ਸੂਆ ਸੂਣ ਨੂੰ ਤੇ ਬਲ ਢਿੱਲਾ ਕਾਫੀ ਹੈ। ਕੀਮਤ ਸਿਰਫ ਇਹਦੀ ਬਾਹਠ ਹਜ਼ਾਰ ਰੁਪਈਆ, ਇਹਦੇ ਵਿੱਚੋਂ ਮਾਨਤਾਨ ਹੋ ਜਾਊਗਾ। ਬਾਹਠ ਹਜ਼ਾਰ ਵੀਰ ਨੇ ਕੀਤਾ ਮੁੱਲ। ਅੱਗੇ ਆਪਾਂ ਦੂਜੇ ਨੰਬਰ ਤੇ ਗੱਲ ਕਰਦੇ ਹਾਂ ਜਰਸੀ ਵੈੜ ਦੀ। ਇਹ ਕਿਹੜਾ ਸੂਆ ਸੂਈ ਹੈ ਜੀ?
ਇਹ ਪਹਿਲਾ ਸੂਆ ਵੀਰੇ।
ਕੈ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਤੀਜਾ ਦਿਨ ਅੱਜ ਸੂਈ ਨੂੰ।
ਬੱਚਾ ਕੀ ਆ?
ਵੱਛੀ ਆ ਬਾਈ ਮੈਂ।
ਮਗਰ ਜਰਸੀ ਬੱਚੀ ਆ ਗਈ ਹੈ ਨਾ।
ਠੰਡੀ ਸੀ ਲੈ ਵੀ ਬਹੁਤ।
ਠੀਕ ਹੈ, ਦੁੱਧ ਕਿੰਨਾ ਇਸ ਵਕਤ?
ਦੁੱਧ ਹੁਣ ਦਸ ਕਿਲੋ ਹੋਊ ਬਈ।
ਨਿਬੜ ਜੂ ਜਮਾਂ?
ਹਾਂ, ਜਮਾ ਨਿਬੜੂਗਾ।
ਤੇ ਪਾ ਦੂ ਬਾਰਾਂ ਤੇਰਾਂ?
ਬਾਰਾਂ ਕ ਪਾ ਦੂਗਾ।
ਬਾਰਾਂ ਮੰਨ ਕੇ ਲੈ ਲੈ, ਦਸ ਹੈਗਾ, ਦੋ ਹੋਰ ਵੱਧ ਜੂ ਹਨਾ।
ਹਾਂ, ਬਾਕੀ ਅਗਲੇ ਦੀ ਸੇਵਾ ਕਿੰਨੇ ਹੀ ਲੈ ਲੈ ਬਈ ਹਨਾ, ਜੇ ਅਗਲੇ ਨੇ ਕੱਖ ਹੀ ਨਾ ਪਾਉਣੇ ਆ ਲਿਜਾ ਕੇ ਫਿਰ ਉਹਦਾ ਉਹਨੇ ਤਾਂ ਦੇਣਾ ਹੀ ਕੀ ਆ ਕਰਮ ਵਾਲੀ ਨੇ।
ਤੇ ਚੋ ਚੋਣ ਚਵਾ ਇੱਕ ਨੰਬਰ ਆ।
ਚੋਣ ਚੋਣ ਪੂਰਾ ਵਧੀਆ ਬਈ।
ਭਾਅ ਇਹਦਾ ਕੀ ਆ?
ਇਹਦਾ ਪੰਤਾਲੀ ਹਜ਼ਾਰ ਰੁਪਈਆ ਜੀ।
ਗੁੰਜਾਇਸ਼ ਹੋ ਜੂਗੀ?
ਹਾਂ, ਜਾਇਜ਼ ਹੈ।
ਸੋ ਵੀਰੋ, ਦੂਜੇ ਨੰਬਰ ਆਪਾਂ ਜਿਹੜੀ ਵੈੜ ਦੇਖੀ ਨਾ, ਪੰਤਾਲੀ ਹਜ਼ਾਰ ਰੁਪਇਆ ਭਾਅ। ਜਰਸੀ ਦੇਖੋ, ਮੂੰਹ ਮੱਥੇ ਲੱਗਦੀ, ਜਿੰਦ ਜਾਨ ਵਾਲੀ, ਰਾਜੀ ਬਹੁਤ ਆ ਤੇ ਸਾਫ ਸੁਥਰੀ ਆ। ਕੀਮਤ ਸਿਰਫ ਪੰਤਾਲੀ ਹਜ਼ਾਰ, ਦੁੱਧ ਦਸ ਲੀਟਰ ਤਿਆਰ ਆ ਤੇ ਬਾਰਾਂ ਲੀਟਰ ਦੇ ਦੂਗੀ ਜਮਾ। ਸੋ ਦੇਖੋ, ਮੂੰਹ ਮੱਥੇ ਦੀ ਚੰਗੀ ਆ, ਸੋਹਣੀ ਆ, ਸਾਫ ਸੁਥਰੀ ਆ। ਮੈਂ ਲੈ ਚੱਲ ਬੰਨ ਦੇ। ਸੋ ਵੀਰੋ, ਦੋਨਾਂ ਵੈੜਾਂ 'ਚ ਕੋਈ ਵੀ ਵੈੜ ਕਿਸੇ ਵੀਰ ਦੇ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਤੇ ਵੀਰੇ, ਨੰਬਰ ਬੋਲਿਓ ਦੁਬਾਰੇ ਆਪਣਾ।
ਪੰਝੱਤਰ ਦੋ ਸੌ ਅਠਾਸੀ ਚੁਰੰਜਾ ਜ਼ੀਰੋ ਪਚਾਸੀ।
ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ।